ਨਾ ਗੱਲ ਆਇਆ ਭਰਾਵੋ, ਮੈਂ ਤਾਂ ਉਹੋ ਜਿਹੀ ਗੱਲ ਕਰਦਾ ਜਿਹੋ ਜਿਹਾ ਟਾਈਮ ਹੋਵੇ।
ਸੁਨਾਲਾ ਹੋਵੇ।
ਕਿਉਂ ਪੰਜ ਵੱਜਣ ਵਾਲੇ ਹੋ ਗਏ ਤੇ ਅੰਦਰ ਵੀ ਕੁਝ ਕੁਝ ਹੋਣ ਲੱਗ ਗਿਆ।
ਅੱਛਾ, ਹਾਂ, ਸੁਨਾਲਾ।
ਲੈ ਸੁਣ ਲਓ ਗੱਲ, ਕਿਸੇ ਜ਼ਿਮੀਂਦਾਰ ਨੇ ਖੇਤ ਜਾ ਕੇ ਦਾਰੂ ਦਾ ਤੌੜਾ ਪਾਤਾ।
ਆਹੋ, ਇਹੋ ਜਿਹਾ ਨਾਂ ਨਾ ਲੈ, ਕਈ ਬਾਈਆਂ ਦੇ ਮੂੰਹ 'ਚ ਪਾਣੀ ਆਉਂਦਾ, ਟਾਈਮ ਹੁੰਦਾ ਜਾਂਦਾ।
ਕਿਉਂ ਤੇ ਮੇਰੇ ਤਾਂ ਆਪ ਆਉਂਦਾ, ਮੈਂ ਤਾਂ ਘਰ ਦੀ ਪੀਂਦਾ ਆਪ।
ਅੱਛਾ ਯਾਰ,
ਲਾਲ ਤਾਂ ਠੇਕੇ ਦੀ ਖਰਾਬ ਵਾਲੇ ਕਦੇ ਦਮ ਚੜ ਦਿੰਦੀ ਐ, ਇਹ ਨਾ ਪੀਆ ਕਰੋ, ਘਰ ਦੀ ਕੱਢ ਕੇ ਪੀਣੀ ਪੈਂਦੀ ਐ।
ਆਪ ਦੀ ਗੱਲ ਦੱਸਦਾ।
ਜਦੋਂ ਦਾਰੂ ਦਾ ਤੌੜਾ ਪਾਤਾ, ਤੁਹਾਨੂੰ ਹਰੇਕ ਬੰਦੇ ਨੂੰ ਇਕੱਲੇ ਗੁੰਨਾ ਦਾਰੂ ਜਮਾ ਨਹੀਂ ਬਣਦੀ।
ਆਪ ਪਾਤਾ ਬੰਦੀ।
ਇਕੱਲੇ ਬੰਦਾ ਖੱਟੀ ਹੁੰਦੀ ਐ ਤੇ ਨਾਲੇ ਮੈਲ ਹੋ ਜਾਂਦੀ ਐ, ਨਾਲੇ ਸੰਘਣੀ ਨਹੀਂ ਬਣਦੀ।
ਹਾਂ,
ਪਸਾਰੀ ਕੋਲੇ ਜਾਣਾ ਬੰਦਾ ਬਾਰਾਂ ਹੱਟਾਂ 'ਚ ਮੌੜ ਮੰਡੀ, ਉੱਥੋਂ ਚੀਜ਼ਾਂ ਮਿਲਣੀਆਂ ਦਸ ਬਾਰਾਂ, ਦੁੱਧ ਵਰਗੀ ਮਿੱਠੀ ਦੇ ਮਖਿਆਲ ਵਰਗੀ ਸੰਘਣੀ ਫੇਰ ਬਣੂ।
ਬੱਚੇ ਸੁਣ ਕੇ। ਆਹਾ, ਕੀ ਪਾਉਂਦਾ?
ਸੋਨਾ ਕੀ ਲਾ ਕੇ ਪਾਉਂਦਾ? ਅੰਗੂਰ, ਲੈਚੀਆਂ, ਦਾਖਾਂ, ਸੰਤਰੇ, ਕਿੰਨੂ, ਲੌਂਗ, ਮਲੱਠੀ, ਸੌਂਫ, ਜਮੈਨ, ਸੰਘੇੜੇ, ਭੇੜੇ, ਐਰਾ ਵਗੈਰਾ, ਨੱਥੂ ਖੈਰਾ।
ਬੱਲੇ, ਹਾਂ, ਆਹਾ, ਠੀਕ ਆ, ਨਹੀਂ ਰੀਸਾਂ, ਆਏ ਹਾਏ, ਉਹ ਇੰਨੀਆਂ ਚੀਜ਼ਾਂ ਪਾ ਕੇ ਖਰਾਬ ਹੋ ਗਈ ਉਹ।
ਤੂੰ ਕਿਹੜਾ ਕੱਢੀ ਆ ਕਿ ਤੈਨੂੰ ਨੂੰ ਜਿੰਨਾ ਕੱਢੀ ਉਹਨਾਂ ਨੂੰ ਪੁੱਛ ਕੇ ਦੇਖ, ਖਰਾਬ ਕਿਵੇਂ ਅਗਲੇ ਪਹਿਲੇ ਪੀਣ ਲੱਗ ਜਾਂਦੇ ਆ। ਜਦੋਂ ਮਾਂ ਦਾ ਪੁੱਤਾ ਦਾਰੂ ਦਾ ਤੌੜਾ ਪਾਤਾ, ਉਹਨੂੰ ਪਤਾ ਜੰਮਣੀ ਨੂੰ ਇੰਨੇ ਦਿਨ ਹੋ ਗਏ।
ਹਾਂ, ਬਣੀ ਪਈ
ਮਾਂ ਦਾ ਪੁੱਤਾ ਚੱਕੀ ਕਹੀ ਤੇ ਖੇਤ ਨੂੰ ਕਰ ਲਈ ਤਿਆਰੀ।
ਕਹੀ ਅੱਛਾ, ਕਿਵੇਂ ਜਾਂਦਾ?
ਹੁਣ ਤੌੜੇ ਕੋਲੇ ਬਾਈ ਕਿਵੇਂ ਜਾਂਦਾ? ਕਹੀ ਤਾਂ ਐ ਧਾਲੀ ਤੇ ਚੱਲਦਾ ਬਾਈ ਨੇ ਐ ਕਰ ਲਿਆ। ਹੁਣ ਤੌੜੇ ਕੋਲੇ ਦਾਰੂ ਕੱਢਣ ਜਾਂਦਾ, ਐ ਜਾਂਦਾ ਉਹ, ਐ ਜਾਂਦਾ।
ਕਿਵੇਂ? ਓਏ ਦਾਣਾ ਧਾਣੀ ਆਪਦਾ ਜਾਂਦਾ ਤਾਂ ਠੀਕ ਆ।
ਜਦੋਂ ਮਾਂ ਦਾ ਪੁੱਤਾ ਬਾਗਾ ਤੌੜੇ ਕੋਲੇ, ਤੌੜੇ ਨੇ ਤਾਹ ਨੂੰ ਦੋਨੇ ਕੰਨ ਚੱਕ ਲਏ।
ਤੌੜੇ ਕੋਲੇ ਉਹ ਤੌੜਾ ਵੀ ਕੰਨ ਚੱਕਦਾ।
ਉੱਬਲੀ ਪਈ ਤਾਂ ਚੱਕਦਾ ਸੀ ਉਹ, ਤੈਨੂੰ ਕੀ ਪਤਾ ਓਏ।
ਅੱਛਾ ਯਾਰ,
ਜਦੋਂ ਮਾਂ ਦਾ ਪੁੱਤਾ ਹੋ ਗਿਆ ਕਹੀ ਤੌੜੇ ਕੋਲੇ, ਉਹਨੇ ਵੀ ਜਾ ਕੇ ਚੱਕਿਆ ਚੱਪਣਾ ਐ ਕਰਕੇ ਤੇ ਲਾਲਾਂ ਵਿੱਚ ਉਹਦੇ ਡਿੱਗ ਪਈਆਂ।
ਤੌੜੇ ਕੋਲੇ, ਹਾਂ, ਡਿੱਗ ਪਿਆ, ਬਣੀ ਪਈ ਆ, ਪੀਵਾਂਗੇ।
ਕਹਿੰਦਾ ਸਾਲਾ ਜਮੀ ਬਣੀ ਪਈ ਆ ਓਏ, ਕੱਦਾ ਕਦ ਪੀਵਾਂਗੇ। ਆਪ ਤਾਂ ਛੇਤੀ ਛੇਤੀ ਘਰ ਨੂੰ ਆ ਗਿਆ ਤੇ ਦਾਰੂ ਤਾਂ ਨੰਗੀ ਰਹਿ ਗਈ, ਚੱਪਣ ਦੇਣਾ ਭੁੱਲਿਆ ਆ।
ਆ ਗਿਆ, ਭੁੱਲਿਆ, ਰਹਿ ਗਈ,
ਜਦੋਂ ਦਾਰੂ ਨੰਗੀ ਰਹਿ ਗਈ ਤੇ ਮਗਰੋਂ ਮਾਂ ਦਾ ਪੁੱਤਾ ਚੂਹਾ ਆ ਗਿਆ।
ਆ ਗਿਆ, ਪੂਛ ਸਿਰ ਨਿਗਾ,
ਚੂਹੇ ਦੀ ਐਡੀ ਪੂਛ, ਐਡਾ ਸਿਰ। ਚੂਹੇ ਨੇ ਆਸੇ ਪਾਸੇ ਮਾਰੀ ਨਿਗਾਹ ਵੀ ਨਾ ਤਾਂ ਕੋਲੇ ਬੰਦਾ, ਨਾ ਕੋਲੇ ਪਾਣੀ ਹੈ, ਨਾ ਕੋਈ ਡੱਬਾ, ਨਾ ਕੋਲੇ ਗਲਾਸ, ਮੈਂ ਸੁੱਕੀ ਖਿੱਚੂ।
ਉਹ ਸੁੱਕੀ ਕਿਵੇਂ?
ਉਹ ਚੂਹਾ ਉਤੋਂ ਪੈੜਾ ਸੀ।
ਹਾਂ,
ਚੂਹੇ ਨੇ ਆਸੇ ਪਾਸੇ ਮਾਰ ਕੇ ਨਿਗਾਹ ਅੱਗੇ ਪਿੱਛੇ ਤੇ ਚੂਹੇ ਨੇ ਮਾਰੀ ਛਾਲ, ਚੜ ਗਿਆ ਤੌੜ
ਛਾਲ, ਤੌੜਾ ਫੁੱਟ ਗਿਆ।
ਕਾਹਨੂੰ ਫੁੱਟ ਗਿਆ, ਤੈਨੂੰ ਨਹੀਂ ਪਤਾ ਲੱਗਦਾ।
ਅੱਛਾ,
ਜਦ ਦਿੱਤੇ ਮਾਂ ਦਾ ਪੁੱਤਾ ਚੂਹੇ ਨੇ ਗੇੜੇ ਤੇ ਚੂਹੇ ਦਾ ਮੂੰਹ ਨੱਟ ਪਿਆ, ਤੌੜਾ ਨਹੀਂ ਮਾਰਿਆ ਗਿਆ।
ਕਿਹੜੇ? ਨੀਵਾਂ ਰਹਿ ਗਿਆ, ਚਲਾਕ ਸੀ, ਪੂਛ, ਕਿਵੇਂ?
ਤੇ ਚੂਹਾ ਉਤੋਂ ਚਲਾਕ ਸੀ। ਚੂਹੇ ਦੀ ਫਿਰ ਐਡੀ ਪੂਛ, ਫਿਰ ਲੱਗਾ ਤੋੜੇ ਡਬੋਣ ਆਏ ਕਰਕੇ
ਤੇਰਾ ਭਲਾ ਹੋ ਜੇ ਤੇਰਾ।
ਮੂੰਹ 'ਚ ਫੇਰ ਪਾਣੀ ਆ ਗਿਆ। ਮੈਂ ਤਾਂ ਘਰ ਦੀ ਬਿਨਾਂ ਲਾਲ ਤਾਂ ਜਮਾ ਨਹੀਂ ਪੀਂਦਾ।
ਅੱਛਾ ਯਾਰ,
ਜਦੋਂ ਮਾਂ ਦਾ ਪੁੱਤਾਂ ਨੇ ਚੱਟੀ ਪੂਛ, ਚੂਹਾ ਸ਼ਰਾਬੀ ਹੋ ਗਿਆ।
ਚੱਟੀ ਪੂਛ ਹੋ ਗਿਆ।
ਹੁਣ ਡੱਕਿਆ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਵੇ ਲੱਗਦਾ ਬਿੱਲੀ ਬੁੱਲੀ ਖਾਈਏ।
ਹਾਏ ਹਾਏ,
ਉਧਰ ਮੈਂ ਦੂਜਾ ਵੀ ਚੂਹਾ ਭੱਜ ਕੇ ਆ ਗਿਆ।
ਹਾਂ, ਖਾਂਦੀ ਆ।
ਕਹਿੰਦਾ ਸਾਲਾ ਬਿੱਲੀ ਤਾਂ ਆਪਾਂ ਨੂੰ ਖਾਂਦੀ ਐ। ਕਹਿੰਦਾ ਫਿਰ ਅੱਜ ਆਪੇ ਖਾ। ਮੈਂ ਡੱਕਿਆ ਵਾਲਾ ਸੀ, ਨਾ ਤਾਂ ਹੋਇਆ ਪਿਆ ਸੀ।
ਜਦੋਂ ਮਾਂ ਦਾ ਪੁੱਤ ਉਧਰ ਬਿੱਲੀ ਬੜਾ ਦੋਸ਼ ਕਰ ਫਸੇ ਬੈਠੇ ਆ ਤੇ ਬਿੱਲੀ ਆ ਗਈ, ਬਿੱਲੀ ਨੂੰ ਪੂਰਾ ਖਤਰਾ ਹੋਇਆ ਪਿਆ ਵੀ ਕੁੱਤਾ ਮੇਰਾ ਗਲ ਨਾ ਫੜ ਲੈ।
ਕਾਹਦਾ?
ਫੜ ਲੈ।
ਉਧਰੋਂ ਚੂਹਾ ਕਨੀ ਖਾਲ ਸੀ ਤੇ ਮਗਰੋਂ ਕੁੱਤਾ ਕਨੀ ਖਾਲ ਸੀ।
ਹੈ ਜਾ
ਜਦੋਂ ਆ ਕੇ ਬਿੱਲੀ ਸਾਹਮਣੇ ਖਿੱਚੀ ਖੜ ਗਈ ਤੇ ਬਿੱਲੀ ਨੇ ਕਿੱਕਣਾ ਮਿਆਉ ਤੇ ਸੋਫੀ ਦਾ ਡੰਡੀ ਪੈ ਗਿਆ ਤੇ ਸ਼ਰਾਬੀ ਅੜ ਗਿਆ ਫਾਨੇ ਵਾਂਗੂ।
ਫੜ ਗਈ, ਪੈ ਗਿਆ ਖਾਨੇ ਕੋ।
ਕਹਿੰਦਾ ਚੱਕ ਜੂ ਮੇਰੇ ਕਰਦੀ ਕਿਆ ਕਮਲੇ ਚੱਕ ਦੂੰ ਬਾਅਦ ਚਲੂਗੀ।
ਹਾਂ, ਗੁੱਸਾ,
ਮਾਂ ਦਾ ਪੁੱਤਾ ਬਿੱਲੀ ਨੂੰ ਚੜ ਗਿਆ ਗੁੱਸਾ, ਆ ਕੇ ਮੇਰੇ ਮਗਰੀ ਮਾਰਿਆ ਚੂਹੇ ਦੇ ਪੰਜਾ ਏ ਕਾਹਨੂੰ ਮਾਰਤਾ, ਚੂਹੇ ਦੀ ਪੂਛ ਤੋੜਤੀ, ਚੂਹਾ ਜਮੇ ਲੰਡਾ ਕਰਤਾ।
ਚੂਹਾ ਉੱਥੀ ਮਾਰਤਾ, ਤੋੜਤੀ, ਕਰਤਾ, ਖਾਡਾ ਵੜ ਗਿਆ, ਲੈ ਗਈ,
ਕੋਲੇ ਸੀ ਖੱਡ ਤੇ ਲੰਡਾ ਚੋਂ ਭੱਜ ਕੇ ਖੱਡ ਚ ਵੜ ਗਿਆ। ਕਹਿੰਦਾ ਮਸਾ ਪਿੱਤੀ ਸਾਰੀ ਲੈ ਗਈ। ਜਦੋਂ ਕਹਿੰਦਾ ਮਸਾ ਪਿੱਤੀ ਸਾਰੀ ਲੈ ਗਈ, ਹੁਣ ਬਿੱਲੀ ਤਾਂ ਚੂਹੇ ਨੂੰ ਬੋਲ ਵਾਲੇ ਚੂਹਾ ਕਿਤੇ ਬਾਹਰ ਹੀ ਆ ਜੇ ਤੇ ਚੂਹਾ ਸੁਣ ਲੋ ਕੀ ਕਹਿੰਦਾ, ਵੇ ਚੂਹਾ ਚੂਹਾ ਦੀ ਪੂਛ ਤਾਂ ਲੈ ਜਾ।
ਲੈ ਗਈ। ਹਾਂ, ਕੀ ਕਹਿੰਦਾ,
ਤੇ ਚੂਹਾ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ ਰਹਿਣ ਦੇ ਮਰਾਠੇ ਮੁਜਰਾ ਤਾਂ ਲੰਡੇ ਹੀ ਚੰਗੇ ਆ।
ਚੰਗੇ ਆ।
ਇਹੋ ਗੱਲ ਆ ਪ੍ਰਭੂ, ਜੇ ਨੇ ਬਣਾਈ ਨਾ ਮੇਰੇ ਵੀਰੋ, ਮੇਰਾ ਕੰਮ ਕਰ ਦਿਓ, ਗੜਬੀ ਚ ਪਾ ਕੇ ਲਿਓ, ਉੱਤੋਂ ਢੱਕ ਕੇ ਲਿਆਉਣ, ਜੇ ਕੋਈ ਪੁੱਛੇਗਾ ਦੁੱਧ ਫੜਾ ਕੇ ਆਉਣਾ। ਵੀਰ ਮੰਨ ਕੇ ਮੈਂ ਤਾਂ ਲਾਜੀ ਪੀਣਾ, ਘਰੇ ਤਾਂ ਪੀਂਦਾ ਨਹੀਂ, ਘਰੇ ਮੇਰੇ ਪੈਂਦੀਆਂ ਵਾਲੀਆਂ ਬਾਹਰ ਹੀ ਪੀਣਾ। ਤਾੜੀ ਮਾਰ ਖਿੱਚ ਕੇ।
ਲੈ ਵੀਰੋ,
ਅਸੀਂ ਤਿੰਨੇ ਚਾਰੇ ਪਿਓ ਪਈਆਂ।
ਓ ਪਿਓ ਪੁੱਤ
ਹੁਣ ਕਿਹੜੀ ਖੇਡ ਦਾ ਨੰਬਰ ਆ ਗਿਆ?
ਹਾਂ ਪਿਓ ਪੁੱਤ
ਕਿਹੜੀ ਦਾ ਗੰਨੇ ਵਰਗਾ ਪਾਉਣੇ ਆ, ਦਿਖਾਉਣਾ
ਆ ਚਾਰ ਸੂਤ ਸਰੀਆ ਗੰਨੇ ਵਰਗਾ ਪੁੱਤਾ, ਜਿਹੜਾ ਆਪਾਂ ਲੈਟਰਾਂ 'ਚ ਪਾਉਂਦੇ ਆ। ਇਹਦਾ ਕੀ ਆਈਟਮ ਦਿਖਾਉਣਾ? ਇੱਕ ਤੇ ਹੋਣਾ ਢਿੱਡ ਤੇ ਤੇ ਇੱਕ ਤੇ ਹੋਣਾ ਨੰਗੇ ਗਲ ਤੇ।
ਹਾਂ
ਗੱਲ ਤੇ।
ਨੰਗੇ ਗਲ ਤੇ ਰੱਖ ਕੇ ਦੀ ਕੁੰਡੀ ਬਣਾਈ ਜਾਣੀ ਆ। ਦੇਖੋ ਕਿਸ ਤਰ੍ਹਾਂ ਦੀ ਆਈਟਮ ਆ ਰਹੀ ਆ।
ਲੈ ਵੀਰੋ, ਖਿਡਾਰੀ ਨੇ ਖਿਡਾਰੀ ਨੇ ਦੱਸਿਆ ਸਰੀਏ ਦਾ ਨੰਬਰ ਆ ਗਿਆ।
ਹਾਂਜੀ
ਉੱਥੇ ਬਾਵੀ ਨੇ ਦੱਸਿਆ,
ਸੁਣਨ ਵਾਲੀ ਗੱਲ ਹੈ ਜੀ।
ਕਹਿੰਦੇ ਰਾਜਾ ਨੀਤੀਵਾਨ ਹੋਵੇ,
ਵਾਹਿਗੁਰੂ
ਹਾਂਜੀ,
ਰਾਜਾ ਨੀਤੀਵਾਨ ਹੋਵੇ, ਪਰਚਾ ਚ ਧਿਆਨ ਹੋਵੇ, ਰਾਜ ਦਾ ਨਾਮ ਮਾਣ ਹੋਵੇ, ਫੇਰ ਸੋਹਣਾ ਲੱਗਦਾ।
ਧਿਆਨ ਹੋਵੇ ਲੱਗਦਾ,
ਉਪ ਸੁਪ ਗਿਆਨੀ ਹੋਵੇ, ਕਥਾ ਦੀ ਜਵਾਨੀ ਹੋਵੇ, ਵਧੀਆ ਜਨਾਨੀ ਹੋਵੇ, ਖਿਆਲ ਰੱਖੇ ਪੱਗ ਦਾ, ਚੰਗੀ ਜੀ ਲਾ ਦੇਵੇ, ਘਰੇ ਨਾ ਫਸਾ ਦੇਵੇ, ਦਾਜ ਬਿਨਾ ਸਾਦੇ ਵਿੱਚ ਜੱਸ ਖੱਟੇ ਜੱਗ ਦਾ।
ਜ਼ਬਾਨੀ ਹੋਵੇ ਪੱਗ ਦਾ, ਫਸਾਦ ਹੋਵੇ ਜੱਗ ਦਾ।
ਪਹਿਲਵਾਨਾ, ਆ ਸਰੀਏ ਦਾ ਨੰਬਰ ਆ, ਸਰੀਆ ਮੈਂ ਮੋੜਨਾ ਤੇ ਮਾਨ ਤੁਸੀਂ ਕਰਨਾ।
ਹਾਂਜੀ
ਵੀਰੋ, ਅਸੀਂ ਤੁਹਾਨੂੰ ਮੈਂ ਦੱਸਿਆ ਅਸੀਂ ਰੋਜ਼ ਨਹੀਂ ਆਉਂਦੇ, ਦੋ ਢਾਈ ਸਾਲਾਂ ਬਾਅਦ ਆਉਣੇ ਆ।
ਤਾਂ ਹੀ ਤਾਂ ਕਿਤੇ ਕਿਤੇ ਆ ਗਏ।
ਇਹ ਜਿਹੜਾ ਤੁਸੀਂ ਹੋ, ਸਾਡੀ ਇਹ ਵੀਰੋ ਜਾਇਦਾਦ ਆ ਨਗਰ, ਤੁਹਾਡੀ ਜਾਇਦਾਦ ਹੁੰਦੀ ਆ ਜ਼ਮੀਨ ਤੇ ਸਾਡੀ ਜਾਇਦਾਦ ਆ ਨਗਰ।
ਹਾਂ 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 ਹਾਂ
ਅਸੀਂ ਨਗਰਾਂ ਦੇ ਸਿਰ ਤੋਂ ਚੂਨ ਭੂਣ ਖਾ ਕੇ ਪਾਲਦੇ ਆ।
ਹਾਂਜੀ,
ਤੁਹਾਨੂੰ ਸੌ ਪੰਜਾਹ ਨਾ ਦਸ ਵੀ ਨਾ ਗਰੀਬੀ ਨਹੀਂ ਆਉਣੀ ਤੇ ਸਾਡਾ ਆਇਆਂ ਦਾ ਇੱਥੇ ਮਾਣ ਹੋ ਜਾਊਗਾ।
ਨਹੀਂ ਆਉਂਦੀ, ਹੋ ਜੂਗਾ।
ਨਾਲੇ ਗੱਲ ਸੁਣ ਲਾ,
ਹਾਂ,
ਹਾਂਜੀ,
ਤੇਰੀ ਜਾਇਦਾਦ ਬਾਹਲੀ ਵਧੀਆ,
ਕਿਵੇਂ?
ਕਿਵੇਂ?
ਨਾ ਤੈਨੂੰ ਦਵਾਈ ਛਿੜਕਣੀ ਪੈਂਦੀ ਹੈ, ਨਾ ਤੈਨੂੰ ਪਾਣੀ ਲਾਉਣਾ ਪੈਂਦਾ, ਜ਼ਮੀਨ ਤਾਂ ਆਪਣੀ ਕਿੰਨੀ ਵਧੀਆ ਇਹ।
ਅੱਛਾ,
ਚੱਲ ਭਰਾ, ਲੱਤ ਕਿਵੇਂ ਤੜਾਈ ਆ ਭਰਾ?
ਆਈ ਤਰਾਈ ਆ ਕਿੱਥੇ ਤਾਂ ਤਾਂ ਮੈਨੂੰ ਕੁੱਟਦੇ ਸੀ। ਆਹੋ
ਇਹਨੂੰ ਆ ਜਾ ਢੋਲ ਲੈ,
ਹਾਂ ਬਈ,
ਹਿਸਾਬ ਨਾਲ ਸੁਣ ਲਾ,
ਗੱਲ ਸੁਣ ਲੈ ਢੋਲ ਲਿਆ, ਤੇਰੇ ਸਟਾਫ ਦਾ ਬੰਦਾ ਆ ਗਿਆ,
ਮੇਰੇ ਸਟਾਫ ਦਾ ਬੰਦਾ ਮੈਨੂੰ ਦੱਸੋ ਕਿੱਥੇ ਜਾ ਗਿਆ।
ਤੇਰੇ ਸਾਹਮਣੇ ਖੜਾ ਗਾ।
ਮੈਂ ਦੀਦਾ ਨਹੀਂ ਇਸ ਮੌਕੇ ਬਾਹਲਾ ਵੱਡਾ ਢਿੱਡ ਕੀਤਾ ਤੇਰੇ ਕੋਲ।
ਜਿਹੜਾ ਇਹ ਖਿਡਾਰੀ ਆ,
ਆਹੋ।
ਹਾਂ ਬਈ,
ਇਹਨੇ ਆਪਦੇ ਸਟਾਫ ਦਾ ਬੰਦਾ ਪਛਾਣ ਲਿਆ,
ਪਛਾਣ ਲਿਆ।
ਹਾਂ ਜੀ, ਇਹਦਾ ਦਫ਼ਤਰ ਜੀ ਮੌੜ ਮੰਡੀ।
ਠੀਕ ਹੈ ਨਾ? ਇਹਦਾ ਦਫ਼ਤਰ ਆ ਮੌੜ ਮੰਡੀ, ਉਹ ਕਿੱਥੇ ਆ?
ਕਿੱਥੇ ਭਲਾ? ਉੱਥੇ ਮੌੜ ਮੰਡੀ ਤੇ ਰੱਖਾ ਦੇ।
ਇਹ ਰਾਖਿਆਂ ਦਾ ਪ੍ਰਧਾਨ ਆ ਜੀ,
ਹਾਂ ਜੀ,
ਹਾਂਜੀ।
ਠੀਕ ਹੈ ਨਾ?
ਹੁਣ ਤਾਂ ਮੈਂ ਛੱਡਤਾ ਹੀ, ਰਿਟਾਇਰ ਹੋ ਗਿਆ।
ਰਿਟਾਇਰ ਹੋ ਗਿਆ ਹੁਣ ਕਹਿੰਦਾ ਮੈਂ। ਤਾੜੀਆਂ ਜ਼ੋਰ ਨਾਲ ਖਿੱਚ ਕੇ, ਖਿੱਚ ਕੇ ਤਾੜੀਆਂ।
ਆ ਕੀ ਕਰਤਾ ਓਏ?
ਓਏ,
ਓ
ਹਾਂ, ਸਰੀਆ ਮੋੜਦਾ।
ਆ ਕੀ ਕਰਦਾ? ਸਰੀਆ ਮੋੜਦਾ ਕਿ ਮੈਨੂੰ ਮੋੜਦਾ
ਉਹ ਪਹਿਲਵਾਨਾ ਸਰੀਆ ਹੀ ਮੋੜਦਾ।
ਹੈ? ਓਏ, ਆਏ ਨਹੀਂ ਮੋੜਨਾ, ਵਧੀਆ ਢੰਗ ਨਾਲ ਮੋੜ ਸਰੀਆ।
ਹਾਂ, ਵਧੀਆ ਢੰਗ ਨਾਲ।
ਆਹੋ,
ਮੈਂ ਸਰੀਆ ਮੋੜ ਕੇ ਪਹਿਲਾਂ ਇਹਦੇ ਆੜੀ ਕੋਲ ਹੀ ਜਾਣਾ ਮੈਂ,
ਹਾਂ,
ਠੀਕ ਆ।
ਠੀਕ ਹੈ ਨਾ?
ਉਹ ਵੀ ਤਿਆਰ ਖੜਿਆ।
ਹਾਂ,
ਉਹਨੇ ਆਪਣਾ ਮਾਣ ਅੱਜ ਉਹ ਆਪਣੇ ਡਿੱਕੇ ਆ ਗਏ, ਨਹੀਂ ਆਪਾਂ ਆ ਜਾਂਦੇ ਪੁਲ ਉਤਰਦੇ ਨਾ, ਨਾਲ ਦੀ ਨਾਲ ਮੈਂ ਆ ਜਾਣਾ ਡਿੱਕੇ ਦੇ।
ਹਾਂ, ਉਹ ਤਾਂ ਉਹ ਤਾਂ ਬਾਲੇ ਬੰਦੇ ਦਾ ਆਪਾਂ ਤੋਂ।
ਆਹੋ।
ਉਹਨੇ ਕੱਢਿਆ ਗੰਨਿਆਂ ਦਾ ਏ
ਹਾਂ, ਪਹਿਲਾਂ ਹੀ ਕੱਢਦੇ ਉਹਨੇ।
ਓਏ, ਐਂ ਕਰ,
ਉਹ ਖੜਦਾ ਖੜਦਾ, ਹਲੇ ਨਾ ਖੜਦਾ ਹਲੇ।
ਹਾਂ,
ਇਹਨੂੰ ਆਪਦੀ ਸ਼ਾਹਰਗ ਤੇ ਰੱਖ ਲਾ।
ਸ਼ਰਤ ਇਹ ਆ ਲਓ ਜੀ,
ਆਹੋ, ਇਹ ਤਾਂ ਤੇਰੀ ਮਾਸੀ ਕੰਨ ਰਾਗਾ।
ਕੰਨ ਰਹਿ ਗਿਆ ਤੇ ਪੰਜਾਬੀ ਚ ਦੱਸ ਕਿੱਥੇ ਰੱਖਣਾ,
ਓਏ, ਉੱਥੇ ਰੱਖ
ਹਾਂ,
ਕਿਵੇਂ?
ਜਿੱਥੇ ਗੂਠਾ ਦਿੰਦੇ ਆ।
ਆਏ ਕਹਿ ਗੱਲ ਤੇ ਰੱਖ ਲੈ ਜਿੱਥੇ ਗੂਠਾ ਦੇਈਦਾ।
ਹਾਂ,
ਉਹ ਮੈਂ ਦੱਸਦਾ ਤੁਹਾਨੂੰ, ਹਲੇ ਵੀ ਨਹੀਂ ਸਮਝ ਆਈ।
ਹਾਂ,
ਕਿਵੇਂ
ਤੁਸੀਂ ਆਏ ਮਰੋ
ਅੱਛਾ,
ਕਿਵੇਂ?
ਜਿਵੇਂ ਸਾਡੇ ਵੱਡੇ ਬੁੜੇ ਮਰ ਗਏ ਪਹਿਲਾਂ
ਉਹ ਵੱਡੇ ਬੁੜੇ ਆਹ ਕੰਮ ਕਰਦੇ ਮਰ ਗਏ।
ਨਾ ਹੋ ਗਈ, ਪਟਵਾਰੀ ਲੱਗੇ ਸਾਰੇ ਮਰ ਗਏ, ਲੱਖੇ ਮਰ ਗਏ ਬਾਈ, ਹੋਰ ਐ ਵਗੈਰਾ ਵਗੈਰਾ, ਤਲਵੰਡੀ ਸਾਰੀ ਤੁਹਾਨੂੰ ਮਰ ਗਏ।
ਹਾਂ, ਜੀ ਧਰ ਗਏ ਹੋਣਗੇ।
ਵੀਰੋ, ਤੁਹਾਨੂੰ ਅਸੀਂ ਦੱਸ ਦਈਏ, ਇਹ ਜਿਹੜਾ ਸਾਡਾ ਪਰਿਵਾਰ ਆ ਕਸਾਈ ਅੜੇ ਵਾਲੇ
ਹਾਂ, ਆਹੋ ਆਹੋ,
ਹਾਂਜੀ
ਲੱਖਾ ਪੱਖਾ
ਸਾਰੇ ਮਰ ਗਏ। ਉਹ ਉਹ ਹੈਗੇ ਆ, ਦੋ ਹੈਗੇ, ਦੋ ਹੈਗੇ, ਦੋ ਹੈਗੇ ਆ।
ਉਹ ਕਹਿ ਗਏ ਆ।
ਵੀਰੋ, ਇਹ ਉਹਨਾਂ ਦਾ ਮੁੰਡਾ
ਹਾਂਜੀ
ਹਾਂ, ਉਹਦਾ ਪਿਓ ਬੈਠਾ, ਉਹਦਾ ਭਰਾ ਬੈਠਾ, ਉਹ ਲਾਠੂ ਦਾ ਦਾਦਾ ਮੁੰਡਾ ਬੈਠਾ ਆਪਣੇ।
ਤੇ ਆ ਭਤੀਜਾ ਤੇ ਮੈਂ ਪੋਤਾਂਗਾ। ਤੇ ਸਰੀਏ ਦਾ ਨੰਬਰ ਐਂ ਕਰ,
ਹਾਂਜੀ,
ਹਾਂ, ਲਾ ਦੇ ਲਾ ਦੇ।
ਇਹਦੇ ਮਨ ਜੈਕ ਤੇ ਲਾ ਫਿਰ, ਇਹ ਸਰੀਆ ਮੋੜੀ ਹੱਥ ਛੱਡ ਦੇ। ਓਏ
ਲੈ
ਇਹ ਬੁੜਾ ਹੋ ਗਿਆ ਜੀ, ਹੁਣ ਕੰਮ ਛੱਡ ਗਿਆ, ਇਹ ਰਿਟਾਇਰ ਹੋ ਗਿਆ। ਛੇ
ਗੱਲ ਯਾਦ ਇੱਕ ਹੋਰ ਆ ਗਈ, ਜਦੋਂ ਮੈਂ ਮਾਰਿਆ ਦੱਬ ਕੇ ਸਰੀਏ ਦਾ ਝੂਟਾ,
ਕਰਦਾ ਗੱਲ, ਉਹਦੀ ਕੁੰਡੀ ਐ ਬਣ ਜੂ।
ਮੇਰੀ ਗੱਲ ਨਾ ਸੁਣੀ, ਇੱਥੋਂ ਦਾ ਰੱਖਿਆ, ਗੱਲ ਵਿੱਚ ਦੀ ਐ ਹੋ ਗਿਆ, ਬਠਿੰਡੇ ਤੋਂ ਰਾ ਪੈਂਚਰ ਨਹੀਂ ਲੱਗਣਾ।
ਸੁਣਾ ਦੇ। ਅੱਛਾ, ਉਹ ਪੈਂਚਰ ਦਾ ਮਾਰਿਆ ਖਸਮਾਂ ਨੂੰ। ਮੈਂ ਤਾਂ ਹੱਥ ਨੇ ਫਿਕਰ ਲੱਗ ਗਿਆ
ਖਸਮਾਂ ਨੂੰ ਕਾਹਦਾ
ਕਿਵੇਂ?
ਜਦੋਂ ਜਾ ਕੇ ਇੱਥੇ ਮੰਜੇ ਤੇ ਖਾਧੀ ਨਾ ਹੱਥ ਨੇ ਰੋਟੀ,
ਰੋਟੀ
ਰੋਟੀ
ਇਹ ਬੁਰਕੀਆਂ ਪਤਾ ਥੱਲੇ ਦੀ ਕਿਵੇਂ ਆਉਣਗੀਆਂ, ਜਿਵੇਂ ਉੱਠ ਡੰਡੇ ਕਰਦਾ।
ਕਿਵੇਂ?
ਬੱਚੋ
ਹਿਸਾਬ ਨਾਲ ਮੋੜੀ, ਸਰੀਏ ਦਾ ਕੰਮ ਹੈ, ਇਹ ਡੱਕਾ ਨਹੀਂ। ਹਿਸਾਬ ਨਾਲ ਮੋੜੀ।
ਇੱਥੇ।
ਤੂੰ ਬਸ ਕਰ।
ਓਏ ਬੱਸ ਨਹੀਂ ਕਰਨਾ, ਮੇਰੇ ਸਿਰ ਨਾਲ ਸਿਰ ਲਾ ਦੇ ਜਾ ਕੇ।
ਹਾਂ, ਤੇਰੇ ਸਿਰ ਨਾਲ ਸਿਰ ਆ ਜਾ, ਮੈਂ ਕਿਹੜਾ ਤੇਰਾ ਜੇਠ ਲੱਗਦਾ।
ਆਹੋ। ਓਏ ਹਾਂ, ਜੇਠ ਤਾਂ ਹਜੇ ਆਉਣ ਵਾਲਾ।
ਨੇੜੇ ਹੋ ਜਾ,
ਤੇ ਐਂ ਕਰ, ਆ ਜਾ।
ਨੇੜੇ ਕਰਦੇ ਸਿਰ।
ਵੀਰੋ, ਗੱਲ ਇਹ ਆ, ਅਸੀਂ ਤਿੰਨ ਜਣੇ ਖੇਡ ਕਰੀ ਜਾਂਦੇ ਸੀ, ਤੀਜਾ ਸਾਡੇ ਚੋਂ ਗਿਆ ਉੱਠ।
ਕਿਹੜੀ? ਹਾਂਜੀ। ਉੱਠ।
ਹੁਣ ਰਹਿ ਗਏ ਅਸੀਂ ਦੋ ਜਣੇ।
ਦੋ ਜਣੇ।
ਜੇ ਤਾਂ ਦਿੱਤੇ ਰੁਪਈਏ ਪੰਜਾਹ, ਫੇਰ ਸਾਨੂੰ ਦੋਨਾਂ ਨੂੰ ਪੱਚੀ ਪੱਚੀ ਆ ਜਾਣਗੇ।
ਪੰਜਾਹ, ਹਾਂਜੀ।
ਜੇ ਦਿੱਤੇ ਦਸ, ਫਿਰ ਪੰਜ ਪੰਜ ਆ ਜਾਣਗੇ।
ਹਾਂਜੀ।
ਅੱਗੇ ਤੇਰਾ ਬਥੇਰਾ ਮਾਨ ਕਰਿਆ, ਹੁਣ ਵੀ ਮਾਨ ਕਰਨਗੇ, ਤੂੰ
ਹਾਂ,
ਲੈ ਤਾੜੀ ਲਾਓ ਜੋਰ।
ਡਰਨਾ।
ਤਾੜੀ ਹੋਰ ਲਾਓ। ਆ ਜਾ, ਆ ਜਾ ਉਰੇ।
ਸਿਰ ਨਾਲ ਸਿਰ ਲਾ ਦੇ, ਨੇੜੇ ਕਰ ਦੇ ਸਿਰ, ਨੇੜੇ ਕਰ ਦੇ। ਆਪੇ ਇਕੱਠਿਆਂ ਹੋਕੇ ਵਰਗਾ ਬਣਾਇਆ।
ਆ ਬਣਾਈ ਪਈ ਆ ਵੀਰੋ ਕੁੰਡੀ।
ਸ਼ਾਬਾਸ਼ ਏ ਭਾਈ, ਹੁਣ ਮਾਰ।
ਸ਼ਾਬਾਸ਼ ਏ। ਮੈਂ ਗੇੜਾ ਜ਼ਰੂਰ ਲਾਊਂ, ਮੈਂ ਹੁਣ ਇੱਧਰ ਹੀ ਲੱਗੂਗਾ ਆੜੀ ਕੋਲ ਹੀ।
ਹਾਂ,
ਸ਼ਾਬਾਸ਼ ਏ ਭਾਈ।
ਤੇਰੇ ਨੇ ਵਗ ਜਾਣਾ। ਤੋਲੇ ਇਧਰੋਂ ਸਾਡਾ ਵੀਰ ਆ ਜੂਸ ਵਾਲੀ ਰੇਹੜੀ ਲਾਉਂਦਾ, ਤੁਸੀਂ ਸਾਰੇ ਹੀ ਜਾਣਦੇ ਹੋ, ਤੇ ਸੌ ਰੁਪਇਆ ਮਾਨ ਕਰਦਾ, ਤਾੜੀ ਲਾ ਦਿਓ।
ਇਹਦੇ ਕੋਲੇ ਪੀਆ ਕਰੋ, ਬਾਲਾ ਵਧੀਆ ਸਮਾਨ ਬਣਾਉਂਦਾ।
ਤਾੜੀ ਲਾ ਦੇ ਬੱਚੋ, ਸ਼ਾਬਾਸ਼।
ਨਾਲੇ ਪੈਸੇ ਘੱਟ ਲਿਆ ਕਰੂ, ਦੋ ਰੁਪਏ ਘੱਟ ਲਿਆ ਕਰੂ ਸੋਥੋਂ।
ਹੋਰ ਵੀਹ ਰੁਪਏ, ਦਸ ਰੁਪਏ ਹੋਰ ਦੇ ਸਾਹਿਬ ਦਾ।
ਹਾਂ।